ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰੋਫੈਸਰ ਰੰਧਾਵਾ ਆਪਣੇ ਚੈਨਲ randhawa paramjit ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ ਜੀ ਔਰ ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ। ਆ ਵੀਡੀਓ ਵੇਖਦਿਆਂ ਵੇਖਦਿਆਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਅ, ਤੁਹਾਡੇ ਇੰਜ ਕਰਨਾ ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ ਜੀ ਔਰ ਅਸੀਂ ਹੋਰ ਨਵੀਆਂ ਵੀਡੀਓ ਬਣਾਉਣ ਵਾਸਤੇ ਪ੍ਰੇਰਿਤ ਤੇ ਉਤਸ਼ਾਹਤ ਹੁੰਦੇ ਹਾਂ ਜੀ। ਅ, ਸਾਡਾ ਚੈਨਲ ਦਾ ਮਕਸਦ, ਸਾਡੇ ਚੈਨਲ ਦੀ ਕੋਸ਼ਿਸ਼ ਹੈ ਕਿ ਅਸੀਂ punjabi ਵਿਰਸੇ, punjabi ਸੱਭਿਆਚਾਰ ਔਰ ਪੰਜਾਬੀਅਤ ਨਾਲ ਜੁੜੇ ਹੋਏ ਜਿੰਨੇ ਵੀ ਪੱਖ ਨੇ, ਉਸ ਨੂੰ ਆਪਣੇ ਚੈਨਲ ਦੇ ਕਲਾਵੇ ਵਿੱਚ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਪੰਜਾਬੀਆਂ ਦਾ ਮਹਾਨ ਵਿਰਸਾ ਜਿਹੜਾ ਹੈ ਉਹ ਯੂਟਿਊਬ ਦੀ ਕਮਿਊਨਿਟੀ ਵਿੱਚ ਸੰਭਾਲਿਆ ਜਾ ਸਕੇ ਔਰ ਆਉਣ ਵਾਲੀਆਂ ਜਨਰੇਸ਼ਨਸ, ਆਉਣ ਵਾਲੀਆਂ ਪੀੜ੍ਹੀਆਂ ਇਸ ਤੇ ਨਾਜ਼ ਤੇ ਮਾਣ ਮਹਿਸੂਸ ਕਰਦੀਆਂ ਰਹਿਣ। ਅ, ਤੁਸੀਂ ਇਸ ਪੱਖੋਂ ਆਪਣਾ ਸਹਿਯੋਗ ਦੇਣ ਲਈ ਅੱਗੇ ਆਵੋ ਜੀ। ਅਸੀਂ ਤੁਹਾਨੂੰ ਬੇਨਤੀ ਕਰਾਂਗੇ, ਤੁਸੀਂ ਸਹਿਯੋਗ ਦੇਣ ਲਈ ਸਿਰਫ ਇੰਨਾ ਕਰਨਾ ਕਿ ਜੇ ਤੁਸੀਂ ਵੀ punjabi ਲੋਕ ਰੂਪਾਂ ਵਿੱਚੋਂ ਜਿਵੇਂ ਘੋੜੀਆਂ, ਸੁਹਾਗ, ਸਿੱਠਣੀਆਂ, ਟੱਪੇ, ਮਾਹੀਏ, ਲੋਕ ਗੀਤ, ਲੰਬੀ ਹੇਕ ਦੇ ਗੀਤ, ਵਿਰਾਗਮੀ ਗੀਤ ਗਾਉਣਾ ਪਸੰਦ ਕਰਦੇ ਹੋ, ਤੁਸੀਂ ਆਪਣੀ ਵੀਡੀਓ ਬਣਾ ਕੇ ਭੇਜਿਓ। ਅਸੀਂ ਆਪਣੇ ਚੈਨਲ ਤੇ ਪਾਉਣ ਵਿੱਚ ਬਹੁਤ ਹੀ ਖੁਸ਼ੀ ਤੇ ਮਾਣ ਮਹਿਸੂਸ ਕਰਾਂਗੇ। ਕਿਸੇ ਗੱਲ ਦਾ ਪਤਾ ਨਾ ਲੱਗੇ ਤਾਂ ਸਾਡਾ ਨੰਬਰ ਦਿੱਤਾ ਹੋਇਆ ਜੀ ਅਠਾਨਵੇਂ ਇੱਕ ਸੌ ਪਚਵੰਜਾ ਪੈਂਤੀ ਚਾਰ ਸੌ ਦਸ, ਤੁਸੀਂ ਕਾਲ ਕਰਕੇ ਸਾਨੂੰ ਪੁੱਛ ਸਕਦੇ ਹੋ ਜੀ। ਤੁਸੀਂ ਸਾਨੂੰ ਸ਼ਾਰਟ ਬਣਾ ਕੇ ਵੀ ਭੇਜ ਸਕਦੇ ਹੋ, ਅ, ਜਿਵੇਂ ਸਿੱਠਣੀਆਂ ਦੇ, ਟੱਪਿਆਂ ਦੇ ਔਰ ਬੋਲੀਆਂ ਦੇ, ਅਸੀਂ ਉਹ ਵੀ ਪਾ ਰਹੇ ਹਾਂ ਜੀ। ਪੰਜਾਹ ਸੈਕਿੰਡ ਦਾ ਸ਼ਾਰਟ ਹੋਵੇ। ਤੁਸੀਂ ਜੋ ਵੀ ਕੋਈ ਸਾਨੂੰ ਭੇਜਣਾ ਚਾਹੁੰਦੇ ਹੋ, ਤੁਸੀਂ ਸਾਨੂੰ ਕਾਲ ਕਰਕੇ ਪੁੱਛ ਲਿਓ ਜੀ, ਸਾਨੂੰ ਸਾਰਾ ਕੁਝ ਸਮਝਾ ਦਿਆਂਗੇ। ਔਰ ਸਾਡੇ ਚੈਨਲ ਦੀ ਦੂਸਰੀ ਕੋਸ਼ਿਸ਼, ਦੂਸਰਾ ਮਕਸਦ ਹੈ ਕਿ ਅਸੀਂ punjabi ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮੋ ਰਿਵਾਜ ਨੇ, ਉਹਨਾਂ ਨੂੰ ਆਪਣੇ ਚੈਨਲ ਤੇ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਇਸ ਕਰਕੇ ਵੀ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿ punjabi ਵਿਆਹਾਂ ਦੀ ਸ਼ਾਨ ਸ਼ੌਕਤ ਜਿਹੜੀ ਹੈ ਇਹ ਯੂਟਿਊਬ ਦੀ ਕੋਮਲ ਹਿੱਕੜੀ ਵਿੱਚ ਸੰਭਾਲੀ ਜਾ ਸਕੇ ਔਰ ਆਉਣ ਵਾਲੀਆਂ ਪੀੜ੍ਹੀਆਂ ਨਾਜ਼ ਤੇ ਮਾਣ ਮਹਿਸੂਸ ਕਰ ਸਕਣ। ਦੂਸਰਾ ਇਸ ਕਰਕੇ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਜਿਨ੍ਹਾਂ ਅ, ਦੋਸਤਾਂ ਨੇ ਆਪਣੇ ਬੇਟੇ ਬੇਟੀਆਂ ਦੇ ਵਿਆਹ ਕਰਨੇ ਹੁੰਦੇ ਨੇ, ਅਕਸਰ ਯੂਟਿਊਬ ਨੂੰ ਸਰਚ ਕਰਦੇ ਰਹਿੰਦੇ ਨੇ ਵਿਆਹ ਦੀਆਂ ਵੀਡੀਓ ਨਿਭਾਉਣ ਦੇ ਵੱਖਰੇ ਵੱਖਰੇ ਆਈਡੀਆ ਲੈਣ ਵਾਸਤੇ, ਔਰ ਤੁਹਾਡੀ ਵੀਡੀਓ ਵੀ ਕਿਸੇ ਦੀ ਸਰਚ ਵਿੱਚ ਆਵੇਗੀ ਔਰ ਕਿਸੇ ਨੂੰ ਨਵਾਂ ਆਈਡੀਆ ਦੇਵੇਗੀ। ਸਾਡੇ ਚੈਨਲ ਤੇ ਜਿਹੜੀ ਵੀਡੀਓਜ਼ ਨੇ ਲੱਭਣ ਦਾ ਸੌਖਾ ਤਰੀਕਾ ਹੈ, ਤੁਸੀਂ ਜੋ ਵੀ ਲੱਭਣਾ ਚਾਹੁੰਦੇ ਹੋ ਉਸ ਦੇ ਨਾਲ ਸਾਡੇ ਚੈਨਲ ਦਾ ਨਾਮ ਲਿਖੋ, ਜਿਵੇਂ ਢੋਲਕੀ ਦੇ ਗੀਤ randhawa paramjit, ਅ, ਸਿੱਠਣੀਆਂ randhawa paramjit, ਜਾਗੋ randhawa paramjit, ਵੀਡੀਓ ਮਿਲ ਜਾਏਗੀ, ਤੁਸੀਂ ਇੰਜੋਏ ਕਰ ਸਕਦੇ ਹੋ। ਦੋਸਤੋ ਚੱਲਦੇ ਹਾਂ ਜੀ, ਫਿਰ ਮਿਲਾਂਗੇ ਅਗਲੀ ਵੀਡੀਓ 'ਚ। Thank you very much, bye bye, take care.
Punjabi ਗੀਤਾਂ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਭੈਣਾਂ ਤੇ ਵੀਰਾਂ ਨੂੰ ਪਰਮਜੀਤ ਕੌਰ ਪੰਮੀ ਬੜੀ ਨਿਮਰਤਾ ਸਹਿਤ ਸਤਿ ਸ਼੍ਰੀ ਅਕਾਲ ਆਖਦੀ ਹੈ ਜੀ। ਦੋਸਤੋ, ਅਸੀਂ ਦੇਖਦੇ ਹਾਂ ਕਿ ਗੀਤਾਂ ਦੀਆਂ ਬਹੁਤ ਵੰਨਗੀਆਂ ਹਨ, ਜਿਨ੍ਹਾਂ ਵਿੱਚ ਪ੍ਰੇਮ ਦੇ ਗੀਤ ਹਨ, ਦੇਸ਼ ਭਗਤੀ ਦੇ ਗੀਤ ਹਨ, ਦਿਓਰ ਭਰਜਾਈ ਦੇ, ਨਣਦ ਭਰਜਾਈ ਦੇ, ਨੂੰਹ ਸੱਸ ਦੇ, ਪਤੀ ਪਤਨੀ ਦੇ।
ਪ੍ਰੇਮ ਦੇ ਗੀਤ ਹਨ, ਪਤੀ ਪਤਨੀ ਦੇ ਵਿਛੋੜੇ ਦੇ ਗੀਤ ਹਨ, ਪਤੀ ਪਤਨੀ ਦੇ ਨੋਕ ਝੋਕ ਦੇ ਗੀਤ ਹਨ। ਗੀਤਾਂ ਦੀਆਂ ਵੰਨਗੀਆਂ ਅਨੇਕ ਹਨ। ਅੱਜ ਮੈਂ ਗੀਤ ਲੈ ਕੇ ਰੂਬਰੂ ਹੋ ਰਹੀ ਹਾਂ, ਉਹ ਇੱਕ ਪਤੀ ਵੱਲੋਂ ਦਰਕਾਰੀ ਹੋਈ ਪਤਨੀ ਦਾ ਗੀਤ ਹੈ। ਚਲੋ ਫਿਰ ਕਰਦੇ ਹਾਂ ਸ਼ੁਰੂ। ਖੂਹੇ ਤੇ ਪਾਣੀ ਮੈਂ ਭਰਾਂ ਚੀਰੇ ਵੇ ਵਾਲਿਆ, ਗਾਗਰ ਹੱਥ ਲਵਾ ਮੈਂ ਜਲ ਵੇ ਰਸੀਆ। ਗਾਗਰ ਹੱਥ ਨਾ ਲਾਵੰਦਾ ਸਾਲੂ ਨੀ ਵਾਲੀਏ, ਲੈਣਾ ਸੀ ਤੇਰਾ ਦੀਦਾਰ ਮੈਂ ਜਲ ਵੇ ਰਸੀਆ। ਘਰ ਆਈ ਨੂੰ ਸੱਸ ਪੁੱਛੇ ਨੋਹੇ ਨੀ ਮੇਰੀਏ, ਕਿੱਥੇ ਲਾਈ ਐਨੀ ਦੇਰ ਮੈਂ ਜਲ ਵੇ ਰਸੀਆ। ਉੱਚਾ ਲੰਮਾ ਗੱਭਰੂ ਨੀ ਸੱਸੇ ਨੀ ਮੇਰੀਏ, ਮੰਗਦਾ ਸੀ ਮੇਰਾ ਦੀਦਾਰ ਮੈਂ ਜਲ ਵੇ ਰਸੀਆ। ਕਿਹੋ ਜਿਹੀਆਂ ਉਹਦੀਆਂ ਅੱਖੀਆਂ ਨੋਹੇ ਨੀ ਮੇਰੀਏ, ਕਿਹੋ ਤਾਂ ਜਿਹਾ ਦੀਦਾਰ ਮੈਂ ਜਲ ਵੇ ਰਸੀਆ। ਨਣਦੀ ਦੇ ਵਰਗੀਆਂ ਅੱਖੀਆਂ ਸੱਸੇ ਨੀ ਮੇਰੀਏ, ਦੇਵਰ ਵਰਗਾ ਦੀਦਾਰ ਮੈਂ ਜਲ ਵੇ ਰਸੀਆ। ਗਲ ਵਿੱਚ ਪਾ ਲੈ ਬਗਲੀ ਨੋਹੇ ਨੀ ਮੇਰੀਏ, ਦਰ ਦਰ ਅਲਖ ਜਗਾ ਮੈਂ ਜਲ ਵੇ ਰਸੀਆ। ਧੀਆਂ ਦੇ ਗਲ ਪਾ ਢੋਲਕੀ ਸੱਸੇ ਨੀ ਮੇਰੀਏ, ਦਰ ਦਰ ਡੱਗਾ ਲਵਾ ਮੈਂ ਜਲ ਵੇ ਰਸੀਆ। ਕੋਠੇ ਤਾਂ ਚੜ੍ਹ ਕੇ ਕੂਕਦੀ ਮਾਂ ਪਿਓ ਵੇ ਮੇਰੇ ਓ, ਜੰਮਦੀ ਨੂੰ ਤੁਸੀਂ ਦਿੰਦੇ ਮਾਰ ਮੈਂ ਜਲ ਵੇ ਰਸੀਆ। ਅੱਕ ਦੀ ਦੇ ਦਿਓ ਗੁੜਤੀ ਮਾਂ ਪਿਓ ਵੇ ਮੇਰੇ ਓ, ਇੱਕ ਨਾ ਰੱਖਿਓ ਤੁਸੀਂ ਧੀ ਮੈਂ ਜਲ ਵੇ ਰਸੀਆ।
ਖੂਹੇ ਤੇ ਪਾਣੀ ਮੈਂ ਭਰਾਂ ਚੀਰੇ ਵੇ ਵਾਲਿਆ, ਗਾਗਰ ਹੱਥ ਲਵਾ ਮੈਂ ਜਲ ਵੇ ਰਸੀਆ। ਧੰਨਵਾਦ।